ਅੱਜ ਮਾਂਜੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਦੇ ਮਤਲਬ ਅ ਡਾਰਡੀ ਪਿੰਡ ਦੇ ਨੇੜੇ ਨੈਸ਼ਨਲ ਹਾਈਵੇ ਤੇ ਜਿਹੜੀ ਆ ਓਵਰ ਸਪੀਡ ਨਾਕਾਬੰਦੀ ਲਾਈ ਗਈ ਹੈ ਜਿਹੜੇ 80 ਤੋਂ ਉੱਪਰ ਸਪੀਡ ਗੱਡੀਆਂ ਜਾ ਰਹੀਆਂ ਹਨ ਕਾਰਾਂ ਭਾਵੇਂ ਟਰੱਕ ਹੈਗੇ ਕੋਈ ਵੀ ਵਹੀਕਲ ਹੈਗਾ ਉਹਨਾਂ ਨੂੰ ਨਾਲ ਦੀ ਨਾਲ ਅਵੇਅਰ ਵੀ ਕੀਤਾ ਜਾ ਰਿਹਾ ਜਾ ਰਿਹਾ ਹੈ ਕਿ 80 ਤੋਂ ਉੱਤੋਂ ਜਿਹੜੇ ਜਾ ਰਿਹਾ ਉਹਨਾਂ ਦੇ ਓਵਰ ਸਪੀਡ ਦੇ ਚਲਾਣ ਵੀ ਕੀਤੇ ਜਾ ਰਹੇ ਆ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਅਵੇਅਰ ਕੀਤਾ ਜਾ ਰਿਹਾ ਜ਼ਿਆਦਾਤਰ ਐਕਸੀਡੈਂਟ ਜਿਹੜੇ ਆ ਓਵਰ ਸਪੀਡ ਨਾਲ ਜਿਹੜੇ ਹਾਦਸੇ ਹੁੰਦੇ ਆ ਤੇ ਹੁਣ ਅੱਗੇ ਜਿਹੜਾ ਮੌਸਮ ਵੀ ਤੇ ਹੋ ਰਿਹਾ ਉਹਦੇ ਬਾਰੇ ਵੀ ਦੱਸਦੇ ਆ ਵੀ ਰਿਫਲੈਕਟਰ ਵਗੈਰਾ ਵੀ ਲਾਏ ਜਾਂ ਤੇ ਓਵਰ ਸਪੀਡ ਤੇ ਹੋਂਦ ਦੇ ਜਿਹੜੇ ਆ 25 30 ਵਹੀਕਲਾਂ ਦੇ ਓਵਰ ਸਪੀਡ ਦੇ ਕਾਰਾਂ ਦੇ ਤੇ ਰੱਕਾਂ ਵਗੈਰਾ ਦੇ ਚਲਾਣ ਵੀ ਕੀਤੇ ਗਏ ਆ ਤੇ ਇਹ ਜਿਹੜੀ ਮੁਹਰੇ ਮਾ ਸੀਨੀਅਰ ਅਫਸਰਾਂ ਦੇ ਹੁਣ ਤੋਂ ਬਾਅਦ ਜਿਹੜਾ ਸਸਤੀ ਦੇ ਹਸਪਤਾਲ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੂਗੀ ਤਾਂ ਕਿ ਜਿਹੜਾ ਲੋਕਾਂ ਨੂੰ ਲੋਕਾਂ ਦੀਆਂ ਇਹਨੀਆਂ ਕੀਮਤੀ ਜਾਨਾਂ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਾ ਰਹੀਆਂ ਹਨ ਉਹਨਾਂ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀਆਂ ਨਾਨ ਮਾਲ ਦੀ ਰੱਖਿਆ ਵੀ ਜੜੀ ਕੀਤੀ ਜਾ ਸਕੇ ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਹੋਰ ਵੀ ਇਹਨੂੰ ਮਜ਼ਬੂਤ ਤੇਜ਼ ਕੀਤਾ ਜਾਊਗਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਫਾਇਰ ਵੀ ਕੀਤਾ ਜਾਊਗਾ ਹਰਿਆ ਆ ਦੇ ਕੋਸਪੀਡ ਦਾ ਨਾਮ ਵੀ ਨਾ ਸਪੀਡ ਦਾ ਸਾਡੀ ਉਹਦਾ ਨੰਬਰ ਕਿੰਨਾ ਹੈ